ਇਹ ਇਲਾਕਾ ਕਿਹੜਾ ਆਪਣਾ?
ਤਰਨ ਤਾਰਨ।
ਰਾਮ ਪਦਾਰਥ ਪਾਏ ਕੈ, ਕਬੀਰਾ ਗਾਂਠ ਨ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ।
ਹੂੰ
ਸਰਜੀਤ ਹੋਣੀ।
ਆਉਣਗੇ, ਆਏ ਨਹੀਂ ਉਦੋਂ।
ਕਰ ਬੇਨਤੀ, ਪਹੁੰਚੋ।
ਆ ਲੈ ਗਏ ਹੋਰ ਅੰਦਰੋਂ।
ਚੌਂਕੇ ਲੈ ਆਈਓ।
ਪਾਓ ਪਾਓ ਫਿਰ। ਹਾਂ ਹਾਂ ਹਾਂ, ਜੱਗ ਹੈ ਨਹੀਂ। ਕੱਟੜ ਸੇਵਾਦਾਰ ਅਮਨਦੀਪ ਸਿੰਘ। ਵਿਛਾ ਦਿਓ, ਵਿਛਾ ਦਿਓ ਲੰਮੇ ਮੁੰਡੇ। ਤੇ ਨਵੇਂ ਸੇਵਾਦਾਰ ਆਏ, ਨਵੇਂ ਸੇਵਾਦਾਰ। ਵਿਛਾ ਦਿਓ, ਵਿਛਾ ਦਿਓ।
ਆਹ ਬੰਦਾ ਸਾਡਾ ਦੂਰੀ ਹਾਰ ਲੱਗ ਗਿਆ ਆ ਕੇ ਦੁਬਾਰਾ ਖਾਣ ਲੱਗਾ ਏ। ਕਣੇ ਮਤ ਕੀ ਦੁਬਾਰਾ ਖਾਂਦਾ ਨਾ ਇਹ। ਚਲੋ ਜੀ, ਤੁਰ ਫਿਰ ਕੇ ਸੇਵਾ ਕਰੋ ਸੇਵਾਦਾਰੋ।
ਆਵੇ ਸੇਵਾ ਕਰੋ, ਕਿਉਂ ਚਾਹ ਪਾਣੀ।
ਹੋਰ ਲਿਓ, ਦੂਜਾ ਵੀ ਚੱਕ ਲਿਓ ਮੈਟ। ਹੋਰ ਜੀ ਸੇਵਾਦਾਰੋ, ਕਾਇਮ ਆ? ਬਹਿ ਜਾਓ ਜੀ, ਛਕੋ ਤੇਜ਼ੀ ਦੇ ਮੁੰਡੇ ਛਕੋ। ਨਿੱਕੇ ਨਿੱਕੇ ਸਾਡੀ ਸੰਗਤ।
ਕਰੀ ਪ੍ਰਕਾਸ਼ ਹਮਾਰਾ ਭਾਇਓ, ਪਟਨਾ ਸ਼ਹਿਰ ਵਿਖੇ ਭਵ ਕਰੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ, ਪਟਨਾ ਸ਼ਹਿਰ ਵਿਖੇ ਭਵ ਪਟਨਾ ਸ਼ਹਿਰ ਵਿਖੇ ਭਵ ਕਰੀ ਪ੍ਰਕਾਸ਼।
ਹਾਂ ਵੀ ਖੁਸ਼ ਸਾਡੇ ਜਲੇਬੀਆਂ ਖਾ ਰਹੇ ਨੇ। ਕਿੱਦਾਂ ਲੱਗ ਰਹੀਆਂ ਨੇ ਜਲੇਬੀਆਂ? ਕਿਉਂ ਖੁਸ਼? ਠੰਡ ਬਹੁਤ ਹੋਈ ਵੀ ਹੈ ਨਾ। ਹਾਂ, ਖਾਓ ਖਾਓ ਖਾਓ, ਸੰਗੋ ਨਾ, ਕੋਈ ਗੱਲ ਨਹੀਂ। ਹੋਰ ਚਾਹੀਦੀਆਂ ਹੋਈਆਂ ਉਹ ਵੀ ਦੇ ਦਾਂਗੇ ਤੁਹਾਨੂੰ।
ਚੋਬਰ ਕਹਿੰਦੇ ਪੂਰੇ ਤਿਆਰ ਖੜੇ ਆ ਮੁੰਡੇ, ਕਹਿੰਦੇ ਐਨ ਬਾਲਟੀਆਂ ਲਈ। ਐ ਹੈ।
ਜਰਾਬਾਂ ਚੱਲ ਜਾਣਗੀਆਂ, ਜਰਾਬਾਂ ਨੂੰ ਕੌਣ ਹੁੰਦਾ ਗਾ।
ਆਪਾਂ ਲਾ ਲਏ ਜਰਾਬਾਂ ਨਾ।
ਹੁਣ ਸੰਗਤ ਬਾਹਲੀ ਆ ਜਾਣੀ ਆ। ਗੱਲ ਨਹੀਂ ਹੱਥਾਂ ਮਾਰਦਾ ਜੀ ਯਾਰ।
ਚੜ੍ਹਦੀ ਕਲਾ।